ਮੈਨੂੰ ਇਹਨਾਂ ਪਿਆਰ ਨਾਲ ਮੰਗਾਇਆ ਵੀਰੇ, ਆ ਜਾਣਦੇ ਸੀ ਬੰਦੇ ਮੈਨੂੰ, ਇਹ ਮੇਰੇ ਪਿੰਡ ਦੇ ਹੈਗੇ ਨੇ ਉੱਥੇ ਸਲੇਮ ਸ਼ਾਹ ਦੇ।
ਅੱਛਾ। ਹੂੰ ਹੂੰ
ਪਿਆਰ ਨਾਲ ਮੰਗਾ ਤੇ ਵੀਹ ਪੱਚੀ ਮੁੰਡੇ ਮੈਨੂੰ ਨਜਾਇਜ਼ ਮਨਾਉਂਦੇ ਰਹੇ ਨੇ ਜੀ, ਉੱਥੇ ਦਸਤਿਆਂ ਨਾਲ ਕੁੱਟਦੇ ਰਹੇ, ਮੇਰੇ ਨਿਸ਼ਾਨ ਹੈਗੇ ਨੇ, ਵੇਖ ਲਓ ਜੀ।
ਤੂੰ ਕਿੱਥੋਂ ਆਇਆ, ਕਿੱਥੋਂ ਤੂੰ?
ਵੀ ਮੈਂ ਇੱਥੇ ਰਹਿਣਾ ਡੀਏਵੀ ਕਾਲਜ ਕੋਲ, ਮੈਂ ਫਾਈਲ ਗੱਡੀ ਚਲਾਉਂਦਾ ਸੀ ਉੱਥੇ, ਮੈਨੂੰ ਆਂਦੇ ਤੂੰ ਮੋਟਰਸਾਈਕਲ ਚੱਕਣ ਜਾਂਦਾ ਸੀ। ਮੇਰੇ ਬਾਊ ਨੂੰ ਫੋਨ ਲਾ ਕੇ ਪੁੱਛ ਲੈਣ, ਮੇਰਾ ਬਾਊ ਕਹਿ ਦੇਵੇ ਇੱਥੇ ਮੇਰੀ ਗੱਡੀ ਨਹੀਂ ਚਲਾਉਂਦਾ ਸੀ, ਮੇਰੇ ਨਾਲ ਜੋ ਕੋਈ ਮਰਜ਼ੀ ਕਰ ਲੈਣ।
ਇੱਥੇ ਕਿਹੜੇ ਬਾਊ ਕੋਲ ਲੱਗਿਆ?
ਉਹ ਤੇ ਫਾਈਲ ਕਾ ਲੱਗਿਆ ਰਿਹਾ ਜੀ, ਇਹ ਕਹਿੰਦੇ ਫਾਈਲ ਕਾ ਸਾਡਾ ਮੋਟਰਸਾਈਕਲ ਜਾਗੂ ਕੋਲ ਲੱਗਿਆ ਰਿਹਾ ਜੀ ਮੈਂ, ਪੰਮੇ ਪ੍ਰਧਾਨ ਦੇ ਭਰਾ ਕੋਲ।
ਕਿੰਦੇ ਕੋਲ? ਅੱਛਾ, ਤੇ ਤੇ ਤੂੰ ਰਹਿੰਦਾ ਕਿੱਥੇ ਹੋਣਾ ਟਾਈਮ?
ਮੈਂ ਰਹਿਣਾ ਡੀਏਵੀ ਕਾਲਜ ਕੋਲ।
ਤੇਰਾ ਨਾਂ ਕੀ ਏ?
ਸੂਰਜ ਸਿੰਘ ਜੀ, ਸੋਹਣ ਸਿੰਘ ਜੀ।
ਪਿਓ ਦਾ ਕੀ ਨਾਂ ਈ? ਨਹੀਂ ਤੇ ਤੂੰ ਫਿਰ ਇਹਨਾਂ ਕਿ- ਤੈਨੂੰ ਸੱਦਿਆ ਕਿੱਥੇ ਆ?
ਮੈਨੂੰ ਇੱਥੇ ਸੱਦਿਆ ਨੇ ਪਿਆਰ ਨਾਲ ਬੁੱਤ ਕੋਲ, ਮੈਨੂੰ ਆਂਦੇ ਆ ਜਾ।
ਹੂੰ
ਮੈਂ ਇਹਨਾਂ ਦੇ ਕੋਲ ਗਿਆ ਚਲਾ, ਵੀਹ ਪੱਚੀ ਮੁੰਡੇ ਮੰਗਾ ਵੀਹ ਪੱਚੀ ਮੁੰਡੇ ਮੰਗਾ ਕੇ ਮੇਰੇ ਗਲ ਪੈ ਗਏ, ਉੱਥੇ ਨਜਾਇਜ਼ ਮਨਾਦੇ ਰਹੇ, ਕੁੱਟਦੇ ਰਹੇ, ਮੈਂ ਨਹੀਂ ਮੰਨਿਆ ਜੀ, ਨਹੀਂ ਚੱਕਿਆ ਜੀ।
ਅੱਛਾ, ਤੂੰ ਮੋਟਰਸਾਈਕਲ ਚੱਕਿਆ ਇਹਨਾਂ ਦਾ? ਫਿਰ ਇਹ ਤੇਰੇ ਤੇ ਸ਼ੱਕ ਕਿਵੇਂ ਕੀਤਾ ਇਹਨਾਂ ਨੇ?
ਪਤਾ ਨਹੀਂ ਇਹਨਾਂ ਨੂੰ ਕਿੰਨੇ ਕਿਹਾ ਕਿੰਨੇ ਨਹੀਂ, ਮੇਰੀ ਕੋਈ ਵੀਡੀਓ ਵਿਖਾ ਦੇਣ, ਜੋ ਕੋਈ ਮਰਜ਼ੀ ਕਰ ਲੈਣ ਮੇਰੇ।
ਅੱਛਾ, ਓਕੇ।
ਉਹ ਡੀਲੈਕਸ ਹੈਗਾ ਸੀ ਵਿਕਾਇਆ, ਕਹਿੰਦੇ ਸਾਡਾ ਸਪਲੈਂਡਰ ਮੋਟਰਸਾਈਕਲ ਕੀਤਾ, ਮੈਂ ਨਹੀਂ ਚੱਕਿਆ ਜੀ।
ਅੱਛਾ, ਤੂੰ ਕਿਹੜਾ ਚੱਕਿਆ ਸੀ?
ਮੈਂ ਨਹੀਂ ਚੱਕਿਆ ਮੋਟਰਸਾਈਕਲ, ਮੈਂ ਵਿਕਾਇਆ। ਉਹ ਮੈਨੂੰ ਇਹਨਾਂ ਫੋਨ ਕੀਤਾ, ਮੈਂ ਕਿਹਾ ਮੋਟਰਸਾਈਕਲ ਮੈਂ ਵਿਕਾਇਆ, ਆ ਕੇ ਲੈ ਜਾਓ। ਮੈਨੂੰ ਹੀ ਕੁੱਟਣ ਲੱਗ ਪਏ ਉੱਥੇ ਆ ਕੇ ਵੀਹ ਪੱਚੀ।
ਉਹ ਕਹਿੰਦਾ ਤਿੰਨ ਹਜ਼ਾਰ ਰੁਪਈਏ 'ਚ ਮੋਟਰਸਾਈਕਲ ਦੇ ਗਿਆ।
ਹਾਂਜੀ ਵੀਰੇ, ਤਿੰਨ ਹਜ਼ਾਰ 'ਚ ਹੀ ਉਹਨਾਂ ਦੇ ਮੈਂ ਮੋਟਰਸਾਈਕਲ ਵਿਕਾਇਆ, ਮੈਨੂੰ ਸਮਾਨ ਦਾ ਲਾਲਚ ਹੈਗਾ ਸੀ।
ਤੇ ਤਿੰਨ ਹਜ਼ਾਰ ਦਾ ਮੋਟਰਸਾਈਕਲ ਕੌਣ ਦਿੰਦਾ?
ਪਤਾ ਨਹੀਂ ਜੀ, ਮੈਂ ਸਮਾਨ ਦਾ ਲਾਲਚ ਹੈਗਾ ਸੀ, ਮੈਂ ਸਮਾਨ ਲਾਦਾ ਨਹੀਂ, ਟੀਕੇ ਲਾਣਾ ਜੀ।
ਹੂੰ ਹੂੰ
ਮੈਂ ਸਮਾਨ ਲਿਆ ਜੀ ਉਹਦੇ ਕੋਲੋਂ, ਲਾਇਆ ਕਹਿੰਦੇ ਕੋ ਵਿਕਾਇਆ, ਤੇ ਇਹਨਾਂ ਮੈਨੂੰ ਫੋਨ ਕੀਤਾ ਮੋਟਰਸਾਈਕਲ ਹੈਗਾ ਸਾਡਾ।
ਹੂੰ
ਮੈਂ ਕਿਹਾ ਆਜੋ ਡੀਲੈਕਸ ਮੋਟਰਸਾਈਕਲ।
ਸਮਾਨ ਰੋਜ਼ ਦਾ ਕਿੰਨੇ ਦਾ ਲਾਣਾ ਹੈ?
ਮੈਂ ਲਾ ਲਓ ਦੋ ਤਿੰਨ ਸੌ ਦੇ,
ਦੋ ਤਿੰਨ ਸੌ ਦਾ ਲਾਣਾ ਹੈ। ਤੇ ਜਿੱਦਣ ਨਹੀਂ ਮਿਲਦਾ ਉਦੋਂ ਨਹੀਂ ਕਰਦਾ ਫਿਰ?
ਉਦੋਂ ਲੱਤਾਂ ਮਾਰੀ ਦੇ।
ਲੱਤਾਂ ਮਾਰਦਾ ਹੈ ਵੀ ਮੈਂ- ਮਤਲਬ ਕੋਈ ਨਾ ਕੋਈ ਚੋਰੀ ਚੋਰੀ ਕਰਨੀ ਪੈਂਦੀ ਜਦੋਂ ਲੱਤਾਂ ਮਾਰ ਕੇ।
ਮੈਂ ਗੱਡੀ ਚਲਾਉਂਦਾ ਰਿਹਾ ਭਾਜੀ, ਤੁਸੀਂ ਹੁਣੇ ਫੋਨ ਲਾ ਕੇ ਪੁੱਛ ਲਓ ਮੇਰੇ ਬਾਊ ਨੂੰ, ਜੋ ਕਹਿ ਦੇਵੇ ਨਹੀਂ ਗੱਡੀ ਚਲਾਉਂਦਾ ਰਿਹਾ।
ਮਤਲਬ ਜਿਹੜਾ ਤੂੰ ਮੋਟਰਸਾਈਕਲ ਵੇਚਿਆ ਤਿੰਨ ਹਜ਼ਾਰ ਦਾ, ਚਿੱਟੇ ਪਿੱਛੇ ਵੇਚਿਆ ਵੀ ਤੋੜ ਲੱਗੀ ਏ।
ਹਾਂਜੀ, ਉਹ ਚਿੱਟੇ ਵਿੱਚ।
ਇਹ ਚੱਕਿਆ ਕਿੱਥੋਂ ਸੀ ਮੋਟਰਸਾਈਕਲ ਜਿਹੜਾ ਵਾਲਾ?
ਚੱਕਿਆ ਕਿ?
ਮੈਨੂੰ ਨਹੀਂ ਪਤਾ ਉਹਨੇ ਕਿੱਥੋਂ ਚੱਕਿਆ ਜੀ।
ਅੱਛਾ, ਉਹ ਤੇਰੇ ਨਾਲ ਦਾ ਸੀ?
ਉਹ ਹੋਰ ਮੁੰਡਾ ਹੈਗਾ ਸੀ, ਮੈਂ ਬਕਾਇਆ ਜੀ,
ਤੇ ਵੇਚਿਆ ਕਿੱਥੇ ਮੋਟਰਸਾਈਕਲ ਵਾਲਾ?
ਵਿਕਿਆ ਕਿੱਥੇ ਸੀ ਉਹ?
ਇੱਥੇ ਵੀ ਗਾ ਜਲਾਲਾਬਾਦ।
ਤੇ ਉਹ ਕਹਿੰਦਾ ਮੈਂ ਮੰਦੋੜ ਤੋਂ ਬੋਲਦਾ।
ਉਹ ਮੰਦੋੜ 'ਚ ਇਹਨਾਂ ਨੂੰ ਮੈਂ ਘਰੇ ਲੈ ਕੇ ਗਿਆ ਰਹੇ, ਉਹਨਾਂ ਦੀ ਚਾਹ ਵੀ ਪੀ ਕੇ ਆਏ ਨੇ ਉੱਥੋਂ। ਇਹ ਵੀਹ ਪੱਚੀ ਜਣੇ ਬਕਾ ਕੇ ਮੁੰਡੇ ਫਿਰ ਮੈਨੂੰ ਮਾਰਨ ਲੱਗ ਪਏ। ਮੈਨੂੰ ਇਹ ਮੋਟਰਸਾਈਕਲ ਦੂਜੇ ਮਨਾ ਦੇ ਸੀ, ਮੈਨੂੰ ਦੂਜੇ ਮੋਟਰਸਾਈਕਲ ਦਾ ਪਤਾ ਹੀ ਨਹੀਂ ਹੈਗਾ ਜੀ।
ਹੂੰ ਹੂੰ
ਮੈਂ ਬਾਬੂ ਜੀ ਮਨਾ,
ਤੇ ਜਿਹਨੂੰ ਵੇਚਿਆ ਉਹਦਾ ਕੀ ਨਾਮ ਹੈ?
ਉਹਦਾ ਨਾਮ ਤਾਂ ਨਹੀਂ ਪਤਾ, ਮੈਂ ਘਰੇ ਲੈ ਕੇ ਗਿਆ ਰਹੇ।
ਕਿਹੜੀ ਬਸਤੀ ਕਿਹੜੀ ਰਹਿੰਦਾ ਉਹ?
ਉਹ ਗੋਬਿੰਦ ਨਗਰੀ ਹੈਗਾ ਜੀ।
ਗੱਲ ਇਹ ਹੋਈ ਜਨਾਬ, ਗੈਸ ਕਚਹਿਰੀ ਤੇ ਉਹ ਤੇ ਬਾਹਰ ਮੋਟਰਸਾਈਕਲ ਠੱਲਿਆ ਸੀ ਤੇ ਮੁੰਡਾ ਉੱਪਰ ਮੇਰੇ ਬੈਠਾ ਸੀ।
ਹਾਂ ਹਾਂ
ਮੁੰਡਾ ਅੰਦਰ ਪਾਣੀ ਪੀਣ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਚੋਰੀ ਹੋ ਗਿਆ। ਅਜੇ ਮੇਰੀ ਕਿਸ਼ਤਾਂ ਹੁਣ ਲੱਥੀਆਂ ਨਹੀਂ ਹੁੰਦੀਆਂ। ਬਾਂਹ ਮੇਰੀ ਸਾਰੀ ਵੱਢੀ ਹੋਈ ਹੈ, ਕੰਮ ਕਰਦੀ ਨਹੀਂ। ਮੇਰੇ ਬੱਚੇ ਪੜ੍ਹਦੇ ਨੇ ਦੋਨੇ। ਮੈਂ ਹੋ ਗਿਆ ਮੁਥਾਜ। ਇੱਕ ਮੇਰੇ ਕੋਲ ਗਰੀਬੀ ਹੈ, ਇੱਕ ਮੋਟਰਸਾਈਕਲ ਗਰੀਬੀ 'ਚ ਲਿਆ, ਉਹ ਵੀ ਮੇਰਾ ਇਹਨਾਂ ਚੱਕ ਲਿਆ।
ਤੇ ਕ- ਕਿ- ਕਿੱਥੋਂ ਚੱਕਿਆ, ਕਿੱਥੋਂ ਸੀ?
ਇਹ ਫਾਈਲ ਕਚਹਿਰੀ ਚੋਂ।
ਇਸੇ ਨੇ ਚੱਕਿਆ?
ਹਾਂਜੀ, ਇਹ ਉੱਥੇ ਮੌਕੇ ਤੇ ਖੜਾ ਸੀ, ਅਸੀਂ ਇਹਨੂੰ ਵੇਖ ਲਿਆ ਸੀ।
ਅੱਛਾ
ਤੇ ਜਦੋਂ ਅਸੀਂ ਅੰਦਰ ਗਏ ਚਲੇ, ਉਸ ਤੋਂ ਬਾਅਦ ਮੁੰਡਾ ਪਾਣੀ ਪੀਣ ਗਿਆ, ਉਸ ਤੋਂ ਬਾਅਦ ਮੋਟਰਸਾਈਕਲ ਸਾਡੇ ਨਹੀਂ ਮਿਲੇ, ਨਾ ਇਹਦਾ ਮਿਲਿਆ ਨਾ ਮੇਰਾ ਮਿਲਿਆ, ਦੋਨੇ ਬਰਾਬਰ ਖੜੇ ਸੀ।
ਅੱਛਾ ਅੱਛਾ, ਦੋ ਚ ਕੀਤੇ ਨੇ ਦੋ।
ਚਾਰ ਦਿਨ ਹੋ ਗਏ ਸਾਨੂੰ, ਅੱਜ ਤਿੰਨ ਦਿਨ ਹੋ ਗਏ ਇਹਦੇ ਮਗਰ ਮਗਰ ਲੱਭਦੇ ਫਿਰਨੇ ਆ। ਅੱਜ ਦੇ ਨਾਲ ਕੱਲ੍ਹ ਦੇ ਨਾਲ ਬਸ ਲਾਰੇ ਲਾ ਕੇ ਤੇ ਬਸ
ਓਕੇ।
ਹਾਂ ਤੇ ਫਾਈਲ।
ਕਿੱਥੇ ਮੋਟਰਸਾਈਕਲ?
ਹਾਂਜੀ ਬਈ, ਮੇਰਾ ਵੀ ਮੋਟਰਸਾਈਕਲ ਚਕੀਚਾ ਹੈ ਜੀ।
ਅੱਛਾ।
ਕੋਰਟ ਕੰਪਲੈਕਸ ਵਿੱਚੋਂ, ਸ਼ਿਵਪੁਰੀ ਕੋਲੋਂ।
ਅੱਛਾ, ਫਿਰ ਰਖਾ ਦਿੱਤੀ?
ਹਾਂਜੀ, ਫਾਜ਼ਿਲਕਾ। ਦਰਖਾਸਤ ਦਿੱਤੀ ਹੈ।
ਫਿਰ ਕੀ ਬਣਿਆ ਅੱਗੇ?
ਫਿਰ ਜੀ ਇਹ ਕੱਲ ਪਰਸੋਂ ਦੇ ਇਹਦੇ ਮਗਰ ਲੱਗੇ ਫਿਰਦੇ ਆ। ਸਾਨੂੰ ਕੋਈ ਸ਼ੱਕ ਹੈਗਾ ਸੀ ਇਹਦੇ ਤੇ। ਇਹਦੇ ਨਾਲ ਗੱਲ ਹੋ ਗਈ ਹੈ ਪੰਜ ਹਜ਼ਾਰ ਚ ਕਿਸੇ ਬੰਦੇ ਨੇ ਕੀਤੀ ਸੀ ਮੋਟਰਸਾਈਕਲ ਦੀ ਵੀ ਪੰਜ ਹਜ਼ਾਰ ਮੈਂ ਲਵਾਂਗਾ ਤੇ ਮੋਟਰਸਾਈਕਲ ਮੈਂ ਤੁਹਾਨੂੰ ਦੇ ਦਾਂਗਾ।
ਕੌਣ? ਜੀ ਜੀ ਅੱਛਾ।
ਨਿਸ਼ਾਨੀ ਵੀ ਇਹਨੇ ਮੇਰੇ ਮੋਟਰਸਾਈਕਲ ਦੀ ਦੱਸੀ ਹੈ ਵੀ ਉਹਦੇ ਮੈਂ ਲੱਕੜ ਦਾ ਕੰਮ ਕਰਦਾ ਨਾ, ਉਹਦੇ ਸਾਈਡ ਤੇ ਪੇਚਕਸ ਟੰਗਾ ਹੋਇਆ ਸੀ
ਅੱਛਾ। ਅੱਛਾ।
ਤੇ ਉਹਦੇ 'ਚ ਪੈ ਵੈਲਡਿੰਗ ਕਰਕੇ ਵਿੱਚ ਪੇਚਕਸ ਪਾਇਆ ਹੋਇਆ ਹੈਗਾ ਸੀ। ਤੇ ਕਹਿੰਦਾ ਵੀ ਕਿਸੇ ਨਾਲ ਗੱਲ ਹੋਈ ਹੈ, ਕਹਿੰਦਾ ਸਮਾਨ ਸਮੂਨ ਲਾਹ ਕੇ ਸੱਟ ਦੇ। ਤੇ ਉਹ ਕਹਿੰਦਾ ਯਾਰ ਸਮਾਨ ਤਾਂ ਮੈਂ ਲਾਹ ਦੇਣਾ ਛਿੱਲਾਂ ਛੁੱਲਾਂ ਤਾਂ, ਤੇ ਜਿਹੜਾ ਨਾਲ ਪੇਚਕਸ ਵੈਲਡਿੰਗ ਹੈਗਾ ਨਾ ਵੀ ਉਹ ਮੈਂ ਕਿਵੇਂ ਲਾਵਾਂ? ਉਹ ਤੋਂ ਸ਼ੱਕ ਪੈ ਗਿਆ ਵੀ ਪੇਚਕਸ ਤਾਂ ਮੇਰੇ ਮੋਟਰਸਾਈਕਲ ਨਾਲ ਟੰਗਾ ਹੋਇਆ ਹੈਗਾ।
ਹੂੰ
ਤੇ ਇਸ ਬੰਦੇ ਨਾਲ ਗੱਲ ਹੋਈ ਸੀ।
ਓਕੇ
ਦਰਖਾਸਤ ਕੱਢ ਕੇ ਲਾ ਕੇ ਆਹ ਦਰਖਾਸਤਾਂ ਨੇ ਜਿਹੜੀ ਅਸੀਂ ਲਾ ਕੇ ਆਏ ਜੀ ਥਾਣੇ 'ਚ, ਠੀਕ ਹੈ ਜੀ।
ਓਕੇ।
ਥਾਣੇ ਸਾਡੀ ਸੁਣਵਾਈ ਨਹੀਂ ਹੋਈ ਤੇ ਅਸੀਂ ਆਪ ਖੜਾ ਕਰਕੇ ਮੋਟਰਸਾਈਕਲ ਆਏ।
ਹਾਂ ਬਈ।
ਮੋਟਰਸਾਈਕਲ ਵਿਕਾਇਆ ਜੀ ਮੈਂ।
ਅੱਛਾ।
ਤੇ ਮੈਨੂੰ ਇਹਨਾਂ ਪਿਆਰ ਨਾਲ ਮੰਗਾ ਕੇ ਜੀ ਫੋਨ ਤੇ ਗੱਲ ਕੀਤੀ ਨਾ ਤੇ ਸਾਡਾ ਮੋਟਰਸਾਈਕਲ ਚਕੀਚਾ। ਮੈਂ ਕਿਹਾ ਠੀਕ ਹੈ, ਸਮਾਨ ਵਿਕਾਇਆ, ਇਹ ਆਏ ਨੇ ਜੀ। ਮੈਂ ਉਹਨਾਂ ਦੇ ਘਰੇ ਵੀ ਲੈ ਕੇ ਗਿਆ ਜੀ।
ਅੱਛਾ।
ਮੈਨੂੰ ਸਮਾਨ ਦਾ ਲਾਲਚ ਹੈਗਾ ਸੀ ਜੀ ਤੇ ਵੀਹ ਪੱਚੀ ਜਣੇ ਹੈਗੇ ਸੀ, ਮੈਨੂੰ ਕੁੱਟਣ ਲੱਗ ਪਏ।
ਮੋਟਰਸਾਈਕਲ ਕਿੰਦਾ ਸੀ ਕਾਕੇ?
ਮੋਟਰਸਾਈਕਲ ਪਤਾ ਨਹੀਂ ਇਹਨਾਂ ਦਾ ਹੈਗਾ ਸੀ।
ਸਾਡੇ ਚ ਕਿਸੇ ਦਾ ਸੀਗਾ ਮਤਲਬ ਤੇ ਇਹਨੇ।
ਅੱਛਾ।